ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਰੁੱਖ ਲਾਉਣ ਦੀ ਮੁਹਿੰਮ ਆ ਜਿਹੜੀ ਉਹ ਪੂਰੀ ਫੁੱਲ ਚੱਲ ਰਹੀ ਹੈ, ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਖੁਸ਼ਖਬਰੀ ਦੇਵਾਂਗੇ ਕਿ ਇੱਕ ਨਾ ਸਕੀਮ ਚੱਲ ਰਹੀ ਹੈ ਸਰਕਾਰ ਵੱਲੋਂ ਵੀ ਜਿਹੜੇ ਵੀ ਕਿਸਾਨ ਦੇ ਨਾਂ ਤੇ ਮੋਟਰ ਹੈ, ਖੇਤ ਦੇ ਵਿੱਚ ਟਿਊਬਵੈੱਲ ਲੱਗਿਆ ਹੋਇਆਗਾ, ਤਾਂ ਉਸ ਨੂੰ ਤਿੰਨ ਜਿਹੜੇ ਬੂਟੇ ਆ ਉਹ ਫ੍ਰੀ ਦਿੱਤੇ ਜਾ ਰਹੇ ਆ, ਤਿੰਨ ਤੋਂ ਲੈ ਕੇ ਪੰਜ ਤੱਕ। ਤਿੰਨ ਜਿਹੜੇ ਬੂਟੇ ਆ ਉਹ ਕੰਪਲਸਰੀ ਨੇ, ਤੇ ਜੇਕਰ ਟਿਊਬਵੈੱਲ ਦੇ ਉੱਪਰ ਜਗ੍ਹਾ ਵੱਧ ਹੈ ਤਾਂ ਉਹ ਪੰਜ ਤੱਕ ਲਿਜਾ ਸਕਦਾ ਗਾ, ਨਹੀਂ ਉਹਨਾਂ ਨੂੰ ਜਿਹੜੇ ਤਿੰਨ ਬੂਟੇ ਆ ਉਹ ਲਾਜ਼ਮੀ ਦਿੱਤੇ ਜਾਣਗੇ। ਤੇ ਮੈਂ ਤੁਹਾਨੂੰ ਜਾਣਕਾਰੀ ਦੇ ਵਿੱਚ ਵਾਧਾ ਇੱਕ ਇਹ ਕਰ ਦਿੰਦਾ ਗਾ ਕਿ ਜੇ ਮੈਂ ਗੱਲ ਕਰਾਂ ਮੌੜ ਬਲਾਕ ਦੀ, ਸਾਡੇ ਇੱਥੇ ਮੌੜ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈਂਦਾ ਜਿਹੜਾ, ਤਾਂ ਮੌੜ ਬਲਾਕ ਨੂੰ ਸਾਡੇ ਜਦੋਂ ਆਪਾਂ ਤਲਵੰਡੀ ਨੂੰ ਸਾਬੋ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਨਹਿਰ ਦੇ ਉੱਪਰ ਇੱਕ ਆਪਣੀ ਨਰਸਰੀ ਪੈਂਦੀ ਆ, ਤਾਂ ਤੁਸੀਂ ਉੱਥੋਂ ਇਹ ਜਿਹੜੇ ਬੂਟੇ ਆ ਉਹ ਪ੍ਰਾਪਤ ਕਰ ਸਕਦੇ ਹੋ। ਤੇ ਦੂਜੀ ਗੱਲ ਮੈਂ ਦੱਸਦਾ, ਜੇ ਮਾਨਸਾ ਏਰੀਆ ਵਾਲਿਆਂ ਨੇ ਲੈਣੀ ਆ ਆਪਣੀ ਇਹ ਸਕੀਮ, ਤਾਂ ਤੁਸੀਂ ਭੈਣੀ ਬਾਗੇ ਜਿਹੜੀ ਨਰਸਰੀ ਹੈਗੀ ਆ ਉੱਥੋਂ ਇਹ ਲੈ ਸਕਦੇ ਹੋ। ਤੇ ਜੇਕਰ ਤਲਵੰਡੀ ਸਾਬੋ ਵਾਲੇ ਕਿਸਾਨ ਭਰਾਵਾਂ ਨੇ ਇਹ ਸਕੀਮ ਲੈਣੀ ਹੈ ਤਾਂ ਉਹ ਆਪਣੇ ਜਿਹੜਾ ਭਾਗੀ ਬਾਂਦਰ ਨਰਸਰੀ ਆ ਤਾਂ ਇਹ ਉੱਥੋਂ ਲੈ ਸਕਦੇ। ਇਹ ਸਰਕਾਰੀ ਨਰਸਰੀਆਂ ਨੇ, ਤੁਸੀਂ ਇੱਥੋਂ ਇਹ ਲੈ ਸਕਦੇ ਹੋ। ਤਾਂ ਇਹਦੇ ਵਿੱਚ ਤੁਹਾਨੂੰ ਤਿੰਨ ਬੂਟੇ ਮਿਲਣਗੇ, ਤੇ ਜਿਹਦੇ ਵਿੱਚ ਤੁਸੀਂ ਦੋ ਫਲਦਾਰ ਬੂਟੇ ਲੈ ਸਕਦੇ ਹੋ, ਇੱਕ ਜਾਮਣ ਹੈਗੀ ਹੈ ਜੀ, ਇੱਕ ਅਮਰੂਦ ਹੈਗਾ ਗਾ। ਤੇ ਬਾਕੀ ਤੁਹਾਨੂੰ ਛਾਂ ਵਾਲੇ ਜਿਵੇਂ ਟਾਹਲੀ ਹੋ ਗਈ, ਨਿੰਮ ਹੋ ਗਿਆ, ਕਿੱਕਰ ਹੋ ਗਈ, ਇਸ ਤਰੀਕੇ ਦੇ ਜਿਹੜੇ ਦਰਖਤ ਤੁਹਾਨੂੰ ਦਿੱਤੇ ਜਾਣਗੇ। ਇੱਕ ਗੱਲ ਜਿਹੜੀ ਇਹਦੇ ਵਿੱਚ ਹੋਰ ਲਾਜ਼ਮੀ ਆ ਉਹ ਇਹ ਹੈ, ਜਿਹੜਾ ਵੀ ਕਿਸਾਨ ਭਰਾ ਆਊਗਾ ਜਿਹਦੇ ਨਾਂ ਤੇ ਮੋਟਰ ਹੈ, ਉਹ ਆਪਣਾ ਆਧਾਰ ਕਾਰਡ ਆ ਜਿਹੜਾ ਉਹ ਜ਼ਰੂਰ ਲੈ ਕੇ ਆਵੇ, ਤੇ ਆਧਾਰ ਕਾਰਡ ਦੀ ਫੋਟੋ ਕਾਪੀ ਲੈ ਕੇ ਆਉਣੀ ਆ। ਸਿੱਧਾ ਆਧਾਰ ਕਾਰਡ ਨਹੀਂ ਲੈ ਕੇ ਆਉਣਾਗਾ, ਕਿਉਂਕਿ ਇੱਥੇ ਕੋਈ ਸੁਵਿਧਾ ਨਹੀਂ ਹੈਗੀ ਕਿ ਉਹ ਫੋਟੋ ਕਾਪੀ ਕਰ ਸਕਣ। ਤਾਂ ਤੁਸੀਂ ਆਧਾਰ ਕਾਰਡ ਦੀ ਜਿਹੜੀ ਫੋਟੋ ਕਾਪੀ ਆ ਉਹ ਜ਼ਰੂਰ ਲੈ ਕੇ ਆਉਣੀ ਆ, ਤੇ ਇੱਥੇ ਤੁਹਾਡੇ ਤੋਂ ਆਧਾਰ ਕਾਰਡ ਦੀ ਫੋਟੋ ਕਾਪੀ ਤੇ ਸਾਈਨ ਕਰਵਾਏ ਜਾਣਗੇ, ਫਿਰ ਤੁਹਾਨੂੰ ਜਿਹੜੇ ਤਿੰਨ ਤੋਂ ਲੈ ਕੇ ਪੰਜ ਬੂਟੇ ਆ ਜਿਹੜੇ ਤੁਹਾਨੂੰ ਉਹ ਦਿੱਤੇ ਜਾਣਗੇ। ਸੋ ਦੋਸਤੋ, ਇਹ ਸਕੀਮ ਆ, ਤੁਸੀਂ ਇਸ ਸਕੀਮ ਦਾ ਫਾਇਦਾ ਲੈ ਸਕਦੇ ਹੋ। ਤੇ ਆਪਾਂ ਤਾਂ ਇਹ ਪਹਿਲਾਂ ਹੀ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਰੁੱਖਾਂ ਦੀ ਕਟਾਈ ਆ ਉਹ ਜ਼ਿਆਦਾ ਹੋ ਚੁੱਕੀ ਹੈ, ਤੇ ਜਿਹਦੇ ਕਰਕੇ ਤੁਸੀਂ ਦੇਖ ਸਕਦੇ ਹੋ এনवायਰਮੈਂਟ ਆ ਜਿਹੜਾ ਉਹ ਇਨਬੈਲੈਂਸ ਹੋਇਆ ਪਿਆ ਹੈਗਾ, ਗਰਮੀ ਜ਼ਿਆਦਾ ਵੱਧ ਗਈ ਆ, ਤੇ ਰੁੱਖ ਆ ਜਿਹੜੇ ਉਹ ਵੱਧ ਤੋਂ ਵੱਧ ਲਵਾਏ ਜਾਣ। ਤੇ ਤੁਸੀਂ ਇਸ ਸਕੀਮ ਦਾ ਫਾਇਦਾ ਲੈ ਸਕਦੇ ਹੋ। ਆਪਣੀਆਂ ਜਿੰਨੀਆਂ ਵੀ ਨਰਸਰੀਆਂ ਤੁਸੀਂ ਉੱਥੇ ਜਾ ਕੇ ਪਤਾ ਕਰ ਲਓ ਵੀ ਜਿਹੜੇ ਇਹ ਬੂਟੇ ਆ ਤੁਹਾਨੂੰ ਉਹ ਮਿਲ ਜਾਣਗੇ। ਠੀਕ ਹੈ ਜੀ, ਆਧਾਰ ਕਾਰਡ ਦੀ ਫੋਟੋ ਕਾਪੀ ਲੈ ਕੇ ਆਉਣੀ ਬਹੁਤ ਜ਼ਰੂਰੀ ਆ ਜਿਹੜੇ ਕਿਸਾਨ ਭਰਾ ਦੇ ਨਾਂ ਤੇ ਮੋਟਰ ਹੈ। ਠੀਕ ਹੈ ਜੀ, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਬੰਦਾ ਇਸ ਜਿਹੜਾ ਸਕੀਮ ਦਾ ਉਹ ਫਾਇਦਾ ਲੈ ਸਕੇ। ਠੀਕ ਹੈ ਜੀ, ਤੁਹਾਨੂੰ ਜਾਮਣ, ਅਮਰੂਦ ਇਹ ਫਲਦਾਰ ਬੂਟੇ ਮਿਲਣਗੇ, ਬਾਕੀ ਨਿੰਮ, ਟਾਹਲੀ ਤੇ ਕਿੱਕਰ ਵਗੈਰਾ ਇਹ ਸ਼ਾਨਦਾਰ ਜਿਹੜੇ ਹੈਗੇ ਆਪਣੇ ਪੁਰਾਣੇ ਰਵਾਇਤੀ ਰੁੱਖ ਨੇ, ਇਹ ਵੀ ਤੁਹਾਨੂੰ ਮਿਲ ਜਾਣਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।